ਤਾਂ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ ਤਹਿਤ ਮੋਹਾਲੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਤਾਂ ਇੱਕ ਤਸਕਰ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ ਤੇਰਾਂ ਕਿਲੋ ਅਫੀਮ ਬਰਾਮਦ ਕੀਤੀ ਹੈ। ਤਾਂ ਜਾਣਕਾਰੀ ਦਿੰਦੇ ਐਸਐਸ ਨਗਰ ਮੋਹਾਲੀ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮੁਲਜ਼ਮ ਜਸ਼ਨਪ੍ਰੀਤ ਸਿੰਘ ਕੋਲੋਂ ਇੱਕ ਗੱਡੀ ਵੀ ਬਰਾਮਦ ਹੋਈ ਹੈ। ਤਾਂ ਪੁਲਿਸ ਨੇ ਖੂਫੀਆ ਰਿਪੋਰਟ ਦੇ ਆਧਾਰ ਤੇ ਛਾਪੇਮਾਰੀ ਕੀਤੀ ਸੀ ਤੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਸੁਧਰ ਜਾਣ, ਨਹੀਂ ਤਾਂ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ ਤੇ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲਿਆ ਜਾਵੇਗਾ।
ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜੀ ਯੁੱਧ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਅੰਤਰਗਤ ਇੱਕ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਸਾਨੂੰ ਅਸੀਂ ਇੱਕ ਦੋਸ਼ੀ ਨੂੰ ਐਪਰੀਹੈਂਡ ਕੀਤਾ ਹੈ ਸਿਆਸ ਗੱਡੀ ਦੇ ਨਾਲ, ਜਿਹਦੇ ਕੋਲੋਂ ਲਗ- ਮਤਲਬ ਕਾਫੀ ਹੈਵੀ ਕੁਆਂਟੀਟੀ 'ਚ, ਜਿਹੜੀ ਕਿ ਤੇਰਾਂ ਕਿਲੋ ਅਫੀਮ, ਲਗਭਗ ਤੇਰਾਂ ਕਿਲੋ ਅਫੀਮ ਜਿਹੜੀ ਸਾਨੂੰ ਹੈਵੀ ਕੁਆਂਟੀਟੀ 'ਚ ਤੋਂ ਮਿਲੀ ਹੈ ਉਹਦੀ ਗੱਡੀ 'ਚੋਂ ਦੌਰਾਨੇ ਦੇ ਨਾਕਾਬੰਦੀ। ਤੇ ਇਹਦੇ 'ਚ ਇਹ ਬੜਾ ਮੇਨ ਇੰਪੋਰਟੈਂਟ ਹੈ ਵੀ ਇਹ ਜਿਹੜਾ ਬੰਦਾ ਹੈ ਹੈਬਿਚੁਅਲ ਅਫੈਂਡਰ ਹੈ। ਇਹਦੇ 'ਚ ਪਹਿਲੋਂ ਵੀ ਤਿੰਨ ਪਰਚੇ ਦਰਜ ਨੇ, ਜਿਹਦੇ 'ਚ ਪਹਿਲੋਂ ਛੇ ਕਿਲੋ ਅਫੀਮ ਦਾ ਪਹਿਲੋਂ ਵੀ ਦੋ ਹਜ਼ਾਰ ਤੇਈ 'ਚ ਦਰਜ ਹੈ, ਤਿੰਨ ਸੌ ਸੱਤ ਦਾ ਦਰਜ ਹੈ ਅਟੈਂਪਟ ਟੂ ਮਰਡਰ ਦਾ। ਤੇ ਉਸ ਤੋਂ ਬਾਅਦ ਜਦੋਂ ਜੇਲ੍ਹ ਸੀਗਾ, ਜੇਲ੍ਹ 'ਚ ਵੀ ਨਸ਼ਾ ਵੇਚਣ ਦੇ ਕਰਕੇ ਤੇ ਦੁਬਾ- ਉੱਥੇ ਵੀ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ ਇੱਥੇ। ਤੇ ਦੌਰਾਨੇ ਤਫਤੀਸ਼ ਸਾਨੂੰ ਜਿਹੜੀ ਇਹ ਗੱਲ ਪਤਾ ਲੱਗੀ ਹੈ ਵੀ ਹਾਂ ਵੀ ਇਹ ਝਾਰਖੰਡ ਤੋਂ ਜਿਹੜਾ ਸੀਗਾ ਇਹ ਆਪਣਾ ਕੰਟਰਾਬੈਂਡ ਲੈ ਕੇ ਆਇਆ ਸੀਗਾ ਤੇ ਅੱਗੇ ਫ- ਆਪਣਾ ਫਿਰੋਜ਼ਪੁਰ ਸਾਈਡ ਇਹਨੇ ਜਾ ਕੇ ਸੇਲ ਕਰਨਾ ਸੀਗਾ। ਤੇ ਜਿਹੜਾ ਟ੍ਰਾਂਜ਼ਿਟ ਦੇ ਵਿੱਚ ਪੁਲਿਸ ਦੀ ਜਿਹੜੀ ਅ, ਮੁਸਤੈਦੀ ਕਰਕੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਤੇ ਬਣਦੀਆਂ ਧਾਰਾਵਾਂ ਦੇ ਅੰਡਰ, ਜਿਹੜੀ ਕਿ ਐਨਡੀਪੀਐਸ ਐਕਟ ਆਪਣੇ ਐਨਡੀਪੀਐਸ ਐਕਟ ਦੇ ਅੰਡਰ, ਪਲੱਸ ਜਿਹੜਾ ਨਵਾਂ ਰੂਲ ਆਇਆ ਆਪਣਾ ਬੀਐਨਐਸ ਦੇ ਅੰਡਰ, ਜਿਹੜੀ ਸਖਤ ਹੈਗਾ ਇੱਕ ਸੌ ਗਿਆਰਾਂ ਬੀਐਨਐਸ ਆਰਗੇਨਾਈਜ਼ਡ ਕ੍ਰਾਈਮ ਦਾ, ਉਹਦਾ ਵੀ ਉਹ ਵੀ ਉਹਦਾ ਵੀ ਇਹ 'ਤੇ ਅਪਲਾਈ ਕੀਤਾ ਗਿਆ।
ਲੈ ਕੇ ਕਿੱਥੇ ਚੱਲਿਆ ਸੀ?
ਇਹ ਦੇਖੋ ਜੀ, ਰਹਿਣ ਵਾਲਾ ਹੈਗਾ ਜਸ਼ਨਪ੍ਰੀਤ ਸਿੰਘ son of Ranjit Singh, resident of village Lalchian, Firozpur ਦਾ ਰਹਿਣ ਵਾਲਾ ਹੈ, ਗੁਰੂ ਸਾਹਿਬ ਤਹਿਸੀਲ ਦੇ ਵਿੱਚ ਉੱਥੋਂ ਦਾ ਹੀ ਰਹਿਣ ਵਾਲਾ ਹੈ ਤੇ ਉੱਥੇ ਹੀ ਇਹ ਲੈ ਕੇ ਜਾ ਰਿਹਾ ਸੀਗਾ ਤੇ ਇਸ ਰੂਟ ਦੇ ਥਰੂ ਇਹ ਟ੍ਰਾਂਜ਼ਿਟ ਸੀਗਾ ਇਹਦਾ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਰ ਕੀ ਆਇਆ ਹੈ?
ਹਾਂਜੀ।
ਗੱਡੀ ਇਹਦੇ ਕੋਲ ਮੋਹਾਲੀ ਦੀ ਹੈ।
ਗੱਡੀ ਦਾ ਅਸੀਂ ਜੀ ਬੜੀ ਇਨੀਸ਼ੀਅਲ ਸਟੇਜ ਹੈ, ਵੈਰੀਫਾਈ ਕਰ ਰਹੇ ਹਾਂ। ਜਿਹੜੀ ਹੈ ਇਹ ਰਹਿਣ ਵਾਲਾ ਉੱਥੋਂ ਦਾ, ਇਹਦਾ ਆਧਾਰ ਕਾਰਡ ਉੱਥੋਂ ਦਾ ਹੈ, ਠੀਕ ਹੈ, ਸਾਰਾ ਵੈਰੀਫਾਈ ਹੋ ਗਿਆ, ਇਹਦੇ ਕ੍ਰਿਮੀਨਲ ਰਿਕਾਰਡ ਵੀ ਅਸੀਂ ਚੈੱਕ ਕਰ ਲਿਆ ਹੈ। ਗੱਡੀ ਦਾ ਡਾਟਾ ਜਿਹੜਾ ਹੈਗਾ ਅਸੀਂ ਸਾਰੇ ਸਾਰਾ ਵੈਰੀਫਾਈ ਕਰ ਰਹੇ ਹਾਂ। ਜੋ ਅੱਗੇ ਡਿਊ ਪ੍ਰੋਸੈਸ ਆਫ ਲਾਅ ਸਾਡੇ ਸਾਹਮਣੇ ਆਊਗਾ, ਅਸੀਂ ਤੁਹਾਨੂੰ ਦੱਸਾਂਗੇ।
ਐਸਪੀ ਸਾਹਿਬ, ਇਹ ਜਿਹੜੀ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ, ਕੁਝ ਨਿਕਲ ਕੇ ਸਾਹਮਣੇ ਆਇਆ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਤੇ ਕਿੰਨੇ ਦਿਨਾਂ ਤੋਂ ਇਹ ਸਾਰੀ ਸਪਲਾਈ ਕਰ ਰਿਹਾ ਸੀਗਾ, ਮੋਡਸ ਆਪਰੈਂਡੀ ਕੀ ਹੁੰਦੀ?
ਦੇਖੋ, it's a very early stage ਕਿ ਅਸੀਂ ਤੁਹਾਨੂੰ ਦੱਸ ਸਕੀਏ ਵੀ ਹਾਂ, ਕਿਉਂਕਿ ਸਾਡੀ ਇੱਕ ਤਾਂ ਇੱਕ ਇਨਵੈਸਟੀਗੇਸ਼ਨ ਸਫਰ ਕਰਦੀ ਹੈ, ਸੈਕੰਡਲੀ ਜਿਹੜਾ ਇਹਦਾ ਹਾਂ ਵੀ ਹਾਂ ਵੀ ਪਹਿਲੋਂ ਵੀ ਕਰਦਾ ਹੀ ਹੈ, ਉਹ ਇਹਦੇ ਪਰਚਿਆਂ ਜਿਹੜੇ ਇਹ ਤੇ ਐਫ ਆਈ ਆਰ ਹੈ, ਉਹਦੇ ਵਿੱਚ ਹੀ ਇਹ ਆਪਣਾ ਪ੍ਰਤੱਖ ਹੁੰਦਾ ਹੈ ਵੀ ਹਾਂ ਵੀ ਇਹ ਤੇ ਦੋ ਐਫ ਤਿੰਨ ਐਫ ਆਈ ਆਰ ਤਾਂ ਆਲਰੇਡੀ ਹੈਗੀਆਂ, ਜਿਹਦੇ ਤੋਂ ਦੋ ਐਨਡੀਪੀਐਸ ਐਕਟ ਦੀਆਂ ਹੈ। ਕੰਮ ਤਾਂ ਇਹ ਪਹਿਲੋਂ ਦਾ ਹੀ ਕਰਦਾ ਹੈ, ਹੋਰ ਵੀ ਇਹਨੇ ਕਿੰਨੀ ਵਾਰੀ ਰਾਊਂਡਸ ਲਾਏ ਨੇ, ਉਹ ਸਾਰਾ ਦਾ ਟੈਕਨੀਕਲ ਤੇ ਇਹਦੀ ਜਿਹੜੀ ਇੰਟਰੋਗੇਸ਼ਨ ਉਹ ਸਾਹਮਣੇ ਆਊਗਾ।
ਸਰ, ਕੁਝ ਫੋਨ ਜਦ ਬਰਾਮਦ ਕੀਤਾ ਹੋਣਾ ਹੈਗਾ, ਕੁਝ ਕੰਟੈਕਟ ਨਿਕਲੇ ਹੋਣੇ, ਉਹ 'ਚ ਕੁਝ ਪਤਾ ਲੱਗਿਆ ਹਲੇ ਤੱਕ ਕਿਹਨਾਂ ਕਿਹਨਾਂ ਸਪਲਾਈ ਕਰਦਾ ਸੀ ਕੁਝ ਉਸ ਬਾਰੇ?
ਨੋ, ਅਸੀਂ ਉਹ
ਪੰਜ ਨਸ਼ਾ ਤਸਕਰ ਸਰ ਕਿਹੜੇ ਹੋਣਗੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਜਿਹੜਾ ਤੁਹਾਡਾ ਕੁਐਸਚਨ ਹੈ, ਠੀਕ ਹੈ, ਉਹ ਜਿਹੜਾ ਫੋਨ ਹੈ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ ਜੋ ਸਾਹਮਣੇ ਆਊਗਾ, ਉਹਦੇ ਥਰੂ ਅਸੀਂ ਕਾਰਵਾਈ ਕਰਾਂਗੇ।
ਸਰ, ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆ ਰਹੀ ਹੈ ਹਜੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ?
ਅਰਲੀ ਸਟੇਜ ਹੈ, ਹਾਲੇ ਤੱਕ ਨਹੀਂ ਕੋਈ ਆਈ।
ਰਿਮਾਂਡ
ਰਿਮਾਂਡ ਪੇਸ਼ ਕਰਨਾ ਜੀ ਹਲੇ ਉਹਨਾਂ ਨੂੰ।
ਤੇ ਸਰ, ਇਹ ਜੀਰਕਪੁਰ ਪੁਲਿਸ ਸਟੇਸ਼ਨ ਵੱਲੋਂ ਜਿਹੜਾ ਆਪਰੇਸ਼ਨ ਹੈਗਾ, ਜੀਰਕਪੁਰ ਥਾਣੇ ਦਾ ਹੀ ਹੈ?
ਇਹ ਜ਼ੀਰਕਪੁਰ ਪੁਲਿਸ ਸਟੇ- ਪੁਲਿਸ ਦਾ ਜੀ, ਹਾਂਜੀ, ਜਿਹਦੇ 'ਚ ਸਾਡੇ ਇੱਕ ਆਪਣੀ ਸਪੈਸ਼ਲ ਐਂਟੀ ਨਾਰਕੋਟਿਕ ਟੀਮ ਹੈ ਜਿਹਦਾ ਆਪਣਾ ਜ਼ੀਰਕਪੁਰ ਪੁਲਿਸ ਸਟੇਸ਼ਨ ਦਾ।
ਜਿਹੜੇ ਪੰਜ ਹੋਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੀ ਕੀ ਬੈਕਗ੍ਰਾਉਂਡ ਕੀ ਹੈ?
ਸਰ, ਉਮਰ ਕਿੰਨੀ ਕੁ ਹੈ ਜੀ?
ਜਿਹੜੇ ਜਿਹੜੇ ਹੋਰ ਉਹ ਇਸ ਮੁਹਿੰਮ ਤੋਂ ਪਾਰਟ ਹੈ ਜਿਹੜਾ ਅਸੀਂ ਹੋਰ ਚੱਲ ਰਹੀ ਹੈ, ਜਿਹੜੀ ਸਾਡੀ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਜੀ। ਅਸੀਂ ਕਾਸੋ ਆਪਰੇਸ਼ਨਸ ਕਰ ਰਹੇ ਹਾਂ, ਅਰਲੀ ਮਾਰਨਿੰਗ ਰੇਡਸ ਆ, ਜਿਹਦੇ 'ਚ ਨਾਕਾਬੰਦੀ ਹੈ, ਇੰਟੈਲੀਜੈਂਸ ਬੇਸਡ, ਹਿਊਮਨ ਇੰਟ ਬੇਸਡ ਸਾਡੇ ਆਪਰੇਸ਼ਨਸ ਚੱਲ ਰਹੇ ਨੇ। ਸੋ ਸਾਡਾ ਅਸੀਂ ਤੁਹਾਡੇ ਥਰੂ ਅਪੀਲ ਵੀ ਕਰਦੇ ਹਾਂ ਵੀ ਹਾਂ ਵੀ ਜੇ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਵੀ ਕਿਤੇ ਕੋਈ ਇਹੋ ਜਿਹੀ ਚੀਜ਼ ਚੱਲ ਰਹੀ ਹੈ ਐਂਟੀ ਸੋਸ਼ਲ ਐਕਟੀਵਿਟੀਜ਼, ਸਾਨੂੰ ਦੱਸਣ, ਪਹਿਚਾਣ ਗੁਪਤ ਰੱਖੀ ਜਾਊਗੀ, ਐਕਸ਼ਨ ਹੰਡਰਡ ਪਰਸੈਂਟ ਚੌਵੀ ਘੰਟਿਆਂ 'ਚ ਹੋਊਗਾ।
ਸਰ, ਇੱਕ ਸਵਾਲ ਇਹ ਵੀ ਹੈ, ਬੜਾ ਇੱਕ ਵੱਡਾ ਚੈਲੰਜ ਵੀ ਹੈ ਤੁਹਾਡੇ ਲਈ, ਕਿਉਂਕਿ ਅੰਬਾਲਾ ਨਾਲ ਲੱਗਦਾ ਹੈ, ਸਟੇਟ ਵੱਖਰੀ ਹੈ, ਸ਼ਰਾਬ ਦੀ ਤਸਕਰੀ, ਡਰੱਗ ਦੂਸਰੇ ਪਾਸੋਂ ਆ ਰਹੇ। ਉਸ ਪਾਸੇ ਕਿਉਂਕਿ ਜ਼ੀਰਕਪੁਰ ਦੀ ਗੱਲ ਕਰਾਂ, ਆਪਾਂ ਡੇਰਾ ਬੱਸੀ ਉਸ ਉਸ ਇਲਾਕੇ 'ਚ ਕਿੰਨਾ ਕੁ ਜਿਹੜਾ ਕੰਮ ਕਰ ਰਹੇ?
ਦੇਖੋ, ਸਾਡੇ ਪਰਸੋਂ ਹੀ ਐਸਐਚਓ ਸਾਹਿਬ ਦੀ ਤੇ ਏਐਸਪੀ ਜਿਹੜੇ ਆਪਣੇ ਪੰਚਕੂਲਾ ਨੇ, ਉਹਨਾਂ ਦੀ ਮੀਟਿੰਗ ਹੋਈ ਸੀ। ਅਸੀਂ ਇੰਟਰ ਸਟੇਟ ਜਿਹੜੇ ਆਪਣੇ ਸਾਡੀਆਂ ਬਾਰਡਰ ਜਿਹੜੀ ਹੈਗੀਆਂ ਆਪਣੇ ਨਾ ਆਪਣੀ ਮੀਟਿੰਗਸ ਕਰ ਰਹੇ ਹਾਂ, ਉਹਨਾਂ ਦੇ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਉਹ ਸਾਡੀਆਂ ਲਿਸਟ ਅਸੀਂ ਉਹਨਾਂ ਨਾਲ ਸ਼ੇਅਰ ਕੀਤੀਆਂ, ਉਹਨਾਂ ਦੀ ਅਸੀਂ ਕੀਤੀਆਂ, ਵੀ ਜਿਹੜੇ ਬੰਦੇ ਇੱਧਰੋਂ ਕ੍ਰਾਈਮ ਕਰਕੇ ਉੱਧਰ ਚਲੇ ਜਾਂਦੇ ਜਾਂ ਉੱਧਰੋਂ ਆ ਕੇ ਇੱਧਰ ਆ ਜਾਂਦੇ ਨੇ। ਸੋ ਸਾਡੀਆਂ ਮੀਟਿੰਗ ਜਿਹੜੀਆਂ ਅੰਬਾਲਾ, ਆਪਣੇ ਅ, ਪੰਚਕੂਲਾ, ਬੱਦੀ, ਇਹਨਾਂ ਨਾਲ ਚੱਲਦੀਆਂ ਰਹਿੰਦੀਆਂ।
ਕਿੰਨੀ ਕੁ ਏਜ ਦਾ ਸਰ ਇਹ?
ਸਰ, ਸਭ ਤੋਂ
ਹਾਂਜੀ, ਇਹਦੀ ਲਗਭਗ ਜੀ ਮੇਰੇ ਖਿਆਲ ਛੱਬੀ ਸਤਾਈ ਸਾਲ ਦਾ ਜੀ।
ਕਿੰਨੀ ਕੁ ਉਮਰ ਹੈ ਜੀ?
ਸਰ, ਨਸ਼ੇ ਅ, ਨਸ਼ੇ ਦੇ ਅਗੇਂਸਟ ਜਿਹੜਾ ਵਾਰ ਚੱਲ ਰਹੀ ਹੈ ਤੁਹਾਡੀ ਪੰਜਾਬ ਪੁਲਿਸ ਦੀ, ਇਹਦੇ ਨਾਲ ਨਾਲ ਜਿਹੜੇ ਕਿਉਂਕਿ ਹੱਬ ਹੈ ਜ਼ੀਰਕਪੁਰ ਦੀ, ਅਸੀਂ ਗੱਲ ਕਰ ਲਈ, ਵੱਡੀ ਵੱਡੀ ਸੁਸਾਇਟੀਜ਼ ਹੈ, ਮਾੜੇ ਅਨਸਰ ਕਈ ਵਾਰ ਜਿਹੜੇ ਰੈਂਟ ਅਕੋਮੋਡੇਸ਼ਨ ਤੇ ਰਹਿੰਦੇ, ਉਹਨਾਂ ਤੇ ਵੀ ਕੁਝ ਕੀਤਾ ਜਾ ਰਿਹਾ ਹੈ? ਕਿਉਂਕਿ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਰੈਂਟ ਤੇ ਜਿਹੜੇ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਨਾਂ ਦੇ ਵੀ ਮਾਮਲਾ ਦਰਜ ਹੋਏਗਾ। ਕਈ ਕਈ ਗ੍ਰਿਫਤਾਰੀਆਂ ਵੀ ਹੋਈਆਂ ਕਿ ਜਿਹੜੇ ਮਾੜੇ ਅਨਸਰ ਹੈ, ਨਸ਼ਾ ਤਸਕਰ ਹੋਣ ਜਾਂ ਗੈਂਗਸਟਰ ਟਾਈਪ ਹੋ, ਉਹ ਜਾ ਕੇ ਲੁੱਕ ਕੇ ਉੱਥੇ ਅ, ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਕੇ ਲੁਕ ਜਾਂਦੇ ਸੀ, ਉਹਨੂੰ ਲੈ ਕੇ।
ਇੱਕ ਹਾਂ, ਮੈਂ ਐਡ ਕਰੂੰਗਾ ਵਿੱਚ, ਕਿਉਂਕਿ ਖਰੜ ਦੀ ਤੇ ਆਪਾਂ ਜ਼ੀਰਕਪੁਰ ਸਾਈਡ ਦੀ ਗੱਲ ਕਰੀਏ, ਜ਼ਿਆਦਾਤਰ ਐਨਕਾਊਂਟਰ ਹੀ ਉੱਥੇ ਦੇਖਣ ਨੂੰ ਮਿਲੇ ਇਸ ਵਾਰ।
ਦੇਖੋ, ਇੱਥੇ ਆਪਣਾ ਜਿਹੜਾ ਵਰਟੀਕਲ ਜਿਹੜੀ ਹੈਗੀ ਹੈ ਰਿਹਾਇਸ਼ ਹੋ ਰਹੀ ਹੈ, ਬਿਲਡਿੰਗਸ ਆ ਰਹੀਆਂ, ਕਾਫੀ ਆ ਰਹੀਆਂ, ਲੋਕ ਇੱਥੇ ਆ ਰਹੇ ਨੇ ਕੰਮ ਕਰਨ ਵਾਸਤੇ, ਉਹਦੇ 'ਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਵੀ ਆ ਜਾਂਦੇ ਨੇ। ਬਟ ਅਸੀਂ ਕੱਲ੍ਹ ਹੀ ਕੱਲ੍ਹ ਦੇ ਦਿਨ 'ਚ ਮੈਂ ਦੱਸਣਾ ਚਾਹੂੰਗਾ, ਕੱਲ੍ਹ ਦੇ ਦਿਨ 'ਚ ਵੀ ਅਸੀਂ ਦੋ ਐਫ I R lodge ਕੀਤੀਆਂ ਵੀ ਜਿਹੜੀ ਬਿਨਾਂ ਵੈਰੀਫਿਕੇਸ਼ਨ ਤੋਂ ਜਿੱਥੇ ਪੀਜੀਸ ਚੱਲ ਰਹੇ ਸੀਗੇ। ਤੇ ਫਰਦਰ ਅਸੀਂ ਇਹ ਜਿਹੜੀ ਹੈਗੀ ਹੈ ਆਪਣਾ ਜਿਹੜਾ ਅਭਿਆਨ ਚਲਾ ਰਹੇ ਹਾਂ ਵੀ ਹਾਂ ਵੀ ਜਿਹੜੇ ਲੋਕ ਆ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਬਿਨਾਂ ਵੈਰੀਫਿਕੇਸ਼ਨ ਤੋਂ ਕਿਸੇ ਨੂੰ ਰੱਖਣ ਨਾ, ਤੇ ਜੇ ਉਹਨਾਂ ਨੂੰ ਕੋਈ ਐਂਟੀ ਸੋਸ਼ਲ ਐਕਟੀਵਿਟੀ ਮਿਲਦੀ ਹੈ ਦੱਸਣ। ਤੇ ਜੇ ਕੋਈ ਸਾਨੂੰ ਪਾਇਆ ਗਿਆ ਵੀ ਹਾਂ ਵੀ ਇਹਨਾਂ ਨੇ ਜਿਹੜੀ ਹੈਗੀ ਹੈ ਰੂਲਸ ਦੀ ਉਲੰਘਣਾ ਕੀਤੀ ਹੈ, ਪੀਜੀਸ ਖੋਲ੍ਹੇ ਨੇ ਜਾਂ ਕੋਈ ਬੰਦੇ ਰਹਿ ਰਹੇ ਨੇ, ਚਾਹੇ ਕਿਸੇ ਹੋਟਲ 'ਚ ਰਹਿ ਰਹੇ ਨੇ, ਚਾਹੇ ਕਿਸੇ ਪੀਜੀ 'ਚ ਰਹਿ ਨੇ ਰਹਿ ਰਹੇ ਨੇ, ਤੇ ਜੇ ਉੱਥੇ ਰਹਿ ਕੇ ਕੋਈ ਸਾਡੀ ਇੰਟੈਰੀਗੇ ਸਾਡੀ ਇੰਟਰੋਗੇਸ਼ਨ ਜਾਂ ਇਨਵੈਸਟੀਗੇਸ਼ਨ ਕਿਤੇ ਵੀ ਆ ਗਿਆ ਵੀ ਹਾਂ ਵੀ ਉਹ ਉਹਨਾਂ ਦਾ ਕਿਸੇ ਦਾ ਹੋਟਲ ਜਾਂ ਕਿਸੇ ਦਾ ਪੀਜੀ ਐਜ਼ ਅ ਯੂਜ਼ ਹੋਇਆ ਹੈ ਨਸ਼ੇ ਵਾਸਤੇ ਜਾਂ ਕਿਸੇ ਗੈਂਗਸਟਰਸ ਵਾਸਤੇ, ਤਾਂ we will make sure ਵੀ ਹਾਂ ਵੀ ਉੱਥੇ ਪ੍ਰੋਪਰ ਐਕਸ਼ਨ ਹੋਵੇ ਤਾਂ ਉਹ ਸੀਲ ਹੋਵੇ।
ਸਰ, ਕੋਈ ਮਾਰਕੀਟ।